ਬਟਾਰਾ ਦੇ ਬੌਲੀ ਇੰਦਰਜੀਤ ਦੇ ਰਹਿਣ ਵਾਲੇ 30 ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੇ ਕੈਨੇਡਾ ਵਿੱਚ ਕੰਮ ਦੌਰਾਨ ਹਾਰਟ ਅਟੈਕ ਹੋ ਜਾਣ ਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ ਦੱਸਤੇ ਹੀ ਇਹ ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ ਪਿਤਾ ਨੇ ਕਰਜ਼ ਚੁੱਕ ਕੇ ਢਾਈ ਸਾਲ ਪਹਿਲਾਂ ਜਿਹੜਾ ਇਹ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ ਡੇਢ ਸਾਲ ਪਹਿਲਾਂ ਪ੍ਰਭਜੀਤ ਨੂੰ ਕੈਨੇਡਾ ਭੇਜਿਆ ਸੀ ਕੈਨੇਡਾ ਵਿੱਚ ਹੀ 2 ਮਹੀਨੇ ਪਹਿਲਾਂ ਪ੍ਰਭਜੀਤ ਦੇ ਕਰ ਬੇਟਾ ਹੋਇਆ ਸੀ ਤੇ ਪ੍ਰਭਜੀਤ ਤੇ ਉਸਦੇ ਬੇਟੇ ਦਾ ਚਾਹ ਤੇ ਖੁਸ਼ੀ ਵਿੱਚ ਹੀ ਜਿਹੜਾ ਹੈ ਪਰਿਵਾਰ ਵਿੱਚ ਜਿਹੜੀ ਹੈ ਨਹੁੰਨੀ ਜਿਹੜੀ ਹੈ ਉਹ ਵਾਪਰ ਗਈ ਹੈ ਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਅਗੋਸ਼ ਵਿੱਚ ਲੈ ਲਿਆ। ਪਿੱਛੇ ਹੁਣ ਪਰਿਵਾਰ ਪ੍ਰਭਜੀਤ ਦੀ ਮ੍ਰਿਤਕ ਦੇ ਪਾਰਕ ਪਰਿਵਾਰ ਕੋਲ ਲੈ ਕੇ ਆਉਣ ਲਈ ਗੁਹਾਰ ਲਗਾ ਰਹੇ ਨੇ ਤੇ ਪ੍ਰਭਜੀਤ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ। ਤੇ ਆਓ ਹੁਣ ਗੱਲ ਕਰ ਲੈਂਦੇ ਆ ਪਰਿਵਾਰਕ ਮੈਂਬਰਾਂ ਦੇ ਨਾਲ। ਇਹ ਮੇਰੇ ਬਰਾਦਰ ਲਾਹੇ ਇਹ ਪ੍ਰੋਬਿਜਨ ਹੈ ਨਾ ਤੇ ਮੈਂ ਆਰਮੀ ਸੇ ਮੈਂ ਪਠਾਨ ਕੋ ਜੁਟਿਆ ਮੇਰੀ ਤੇ ਮੈਨੂੰ ਸਵੇਰੇ ਨਾ ਫੋਨ ਕੀਤਾ 4:30 ਵਜੇ ਕਿ ਇਦਾਂ ਪ੍ਰੋਬਿਜਿਟੀ ਦੇ ਅਧਥੋਰੀ ਤੇ ਮੈਂ ਕੈਂਡੀਡੇਟ ਘੰਟੇ ਜੇ ਆ ਗਿਆ ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਤੇ ਉੱਥੇ ਹਾਰਟ ਅਟੈਕ ਹੋਇਆ ਉਹ ਤਮਾਚ ਉਹਨਾਂ ਨੇ ਐਮਬੂਲੈਂਸ ਬੁਲਾਈ ਆ ਫਰਸਟ ਏਡ ਦਿੱਤਾ ਬਾਅਦ ਸੇ ਫਰਸਟ ਟਾਈਮ ਤੋਂ ਬਾਅਦ ਉਹਨਾਂ ਨੇ ਬਾਅਦ ਸੇ ਕਹਿ ਤੋ ਆ ਕਿ ਨਹੀਂ ਉਹ ਫਿਰ ਦਿੱਤੋ ਗਿਆ ਨਾ ਤੇ ਕਿਹੜੇ ਦੇਸ਼ ਕਿਸੇ ਇਹ ਕੈਨੇਡਾ ਹੀ ਸਰੀ ਹੀ ਬੈਠਾ ਆਪਣਾ ਬ੍ਰੈਂਪਟਨ ਹੀ ਬ੍ਰੈਂਪਟਨ ਤੋਂ ਬਾਅਦ ਜਿੱਤੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਤੋਂ ਬਾਅਦ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅਜੇ 2 ਮਹੀਨੇ ਦਾ ਵਾ ਤੇ ਉਤੋਂ ਫਿਰ ਇਹ ਗਏ ਆ ਥੋੜਾ ਦੋ ਤਿੰਨ ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਕਿੰਨੇ ਚਿਰ ਹੋ ਗਿਆ ਸੀ ਭਰ ਗਿਆ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂਗੇ ਉਹਨਾਂ ਦੀ ਡੈੱਡ ਬੋਰਟੀ ਜਲਦੀ ਤੋਂ ਜਲਦੀ ਆਵੇ ਤੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਥ ਸੰਪੰਨ ਕੀ ਆ ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ ਆਪਾਂ ਦੇਖਿਆ ਕਿ ਵੀ ਕਰਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਕਰਦੇ ਹੁਲਾਸ ਧੰਨਵਾਦੀ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚ ਚਲੋ ਇੰਨੇ ਪੈਸੇ ਨਹੀਂ ਹੁੰਦੇ ਇਦਾਂ ਤਾਂ ਫੜ ਤੜ ਕੇ ਚਲੋ ਉਹਨਾਂ ਨੂੰ ਭੇਜਿਆ ਹੈ ਤੇ ਆਪਣੇ ਵੱਲੋਂ ਤੋਂ ਵਧੀਆ ਕੀਤਾ ਹੈ ਉਹਨਾਂ ਨੂੰ ਕੀ ਪਤਾ ਹੈ ਬਾਹਰ ਜਾ ਕੇ ਤਾਂ ਹੋ ਜਾਣਾ ਵਾ ਇਹ ਕੀ ਜੈ ਲੱਗਦਾ ਹੈ ਕਿੱਥੇ ਗਿਆ ਸੀ ਕੀ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਹੋਇਆ ਇਹਨਾਂ ਨੂੰ ਇਹ ਹੋਟੈਕ ਕੰਮ ਕਰਦਿਆਂ ਕਿਤੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੈਥ ਹੋ ਗਈ ਸੀ ਮੈਥ ਹੋ ਗਿਆ ਬਾਅਦ ਕੇ ਨਾ ਇੱਕ ਸਾਲ ਹੋ ਗਿਆ ਇਕੱਲਾ ਇਕੱਲਾ ਕੋਈ ਸਿਚੁਏਸ਼ਨ ਹੈ ਹਾਂਜੀ ਇਕੱਲਾ ਇਕੱਲਾ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਅਸਾਇਸ਼ਾਂ ਤੋਂ ਇਹ ਮੰਗ ਕਰਨੇ ਜੀ ਮਤਲਬ ਇਹ ਡੈੱਡ ਬਾਡੀ ਜਿਹੜੀ ਉਹ ਲਿਓਨ ਚ ਮਦਦ ਕੀਤੀ ਜਾਵੇ